ਮੇਰੀ ਗੱਲ ਸੁਣ, ਮੇਰਾ ਸਿਰ ਨਾ ਖਾ ਇੱਥੇ ਬੈਠਾ। ਚੁੱਪ ਕਰਕੇ ਉਹਨਾਂ ਨੂੰ ਜਾ ਕੇ ਬਾਹਰ ਦਾ ਰਸਤਾ ਦਿਖਾ ਦੇ। ਆ ਮੇਰਾ ਸਿਰ ਖਾ ਗਿਆ, ਦੁਖਣ ਲੱਗ ਗਿਆ ਸਿਰ। ਚੁੱਪ ਕਰਕੇ ਤੁਰ ਜਾਏ ਤੋ ਉਹਨਾਂ ਨੂੰ ਬਾਹਰ ਤੋਰ ਦੇ।
ਨਹੀਂ ਰਹਿਣਾ ਨਾ ਸਹੀ, ਮੇਰਾ ਵੀ ਗੱਡਾ ਨਹੀਂ ਖੜਾ ਤੇਰੇ ਬਿਨਾ।
ਮੇਰਾ ਕਿਹੜਾ ਖੜਾ ਵਾ?
ਹਾਂ, ਫਿਰ ਜਾ ਫਿਰ।
ਚੱਲੀ ਆ ਮੈਂ ਤਾਂ ਪੇਕੇ ਨੂੰ, ਮੇਰੀ ਤਾਂ ਭੈਣ ਆਈ ਬੈਠੀ ਆ, ਤੂੰ ਰਹਿ ਉਹਦੇ ਭਰਾਵਾਂ ਕੋਲੇ।
ਮੈਂ ਤਾਂ ਰਹੂੰਗਾ ਹੀ ਆ, ਮੇਰੇ ਭਰਾ ਨੇ।
ਮੈਂ ਵੀ ਚੱਲੀ ਆ, ਮੇਰੀ ਵੀ ਭੈਣ ਆਈ ਬੈਠੀ ਆ।
ਉਹ ਤੂੰ ਤਾਂ ਹੁਣ ਜਾਣਾ ਹੀ ਜਾਣਾ, ਤੇਰੇ ਕੋਲ ਪੈਸੇ ਜਿਉਂ ਆ ਗਏ।
ਮੀਤੇ ਬਾਈ, ਜੇ ਜੀਤਾ ਬਾਈ ਆ ਵੀ ਗਿਆ ਨਾ, ਮੈਂ ਤਾਂ ਉਹਨੂੰ ਦੇਖ ਕੇ ਲੁਕ ਜਾਣਾ, ਮੈਂ ਤਾਂ ਲੱਭਣਾ ਹੀ ਨਹੀਂ ਉਹਨੂੰ।
ਆ ਮੈਨੇਜਰਾ, ਜਿਹਨੇ ਵੀ ਸਾਡੇ ਨਾਲ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ ਨਾ, ਅਸੀਂ ਉਹਦੀ ਘੁੱਗੀ ਘੈਂ ਕੀਤੀ ਆ।
ਸਿਧਰਿਆ, ਮੈਨੂੰ ਲੱਗਦਾ ਜੀਤਾ ਹੁਣ ਆਪਣੇ ਕੋਲ ਆਊਗਾ ਤੇ ਆਪਣੇ ਕੋਲੋਂ ਹਿੱਸਾ ਮੰਗੂਗਾ।
ਚਾਚਾ ਜੀ, ਸਤਿ ਸ੍ਰੀ ਅਕਾਲ।
ਚਾਚਾ ਜੀ। ਇਹ ਗੱਲ ਸੁਣੋ ਜੀਤ ਭਾਜੀ, ਆਪਣੇ ਕੋਲ ਕੋਈ ਰਹਿਣ ਸਹਿਣ ਨੂੰ ਤਾਂ ਕਿ ਇੰਤਜ਼ਾਮ ਹੋ ਨਹੀਂ ਰਿਹਾ। ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਉੱਥੇ ਆਪਣਾ ਰਹਿਣ ਸਹਿਣ ਦਾ ਵੀ ਇੰਤਜ਼ਾਮ ਹੋ ਜੂ ਤੇ ਖਾਣਾ ਖਾਣਾ ਪਾਣੀ ਵੀ ਵਧੀਆ ਮਿਲ ਜੂਗਾ। ਬਾਕੀ ਤੁਸੀਂ ਦੇਖ ਲਓ ਹੁਣ ਜਿਵੇਂ ਕਰਨਾ।
ਭਾਜੀ, ਗੁਰਦੁਆਰੇ ਦੇ ਵਿੱਚ ਨਾ ਜਿਹੜੇ ਵੀ ਬੰਦੇ ਜਾਂਦੇ ਨੇ, ਗੁਰਦੁਆਰੇ ਵਾਲੇ ਬਾਬੇ ਬੜੇ ਧਿਆਨ ਨਾਲ ਉਹਨਾਂ ਨੂੰ ਦੇਖਦੇ ਨੇ।
ਠੀਕ ਆ।
ਜਦੋਂ ਦੋ ਤਿੰਨ ਦਿਨ ਚਾਰ ਦਿਨ ਬੰਦੇ ਨੂੰ ਹੋ ਜਾਣ ਤੇ ਉਹ ਉਹਨਾਂ ਦੀ ਪੁੱਛਗਿੱਛ ਬਹੁਤ ਧਿਆਨ ਨਾਲ ਕਰਦੇ ਨੇ। ਅਸੀਂ ਐਵੇਂ ਕਰੀਏ, ਇੱਧਰ ਉੱਧਰ ਗੁਰਦੁਆਰੇ ਧੱਕੇ ਤੁੱਕੇ ਖਾਣ ਨੂੰ ਰਹਿਣ ਦਈਏ, ਆਪਾਂ ਕੁਝ ਹੋਰ ਸੋਚਦੇ ਹਾਂ।
ਇਹ ਗੱਲ ਹੈ ਭਾਜੀ, ਮੈਨੂੰ ਤਾਂ ਗੁਰਦੁਆਰਾ ਸਾਹਿਬ ਤੋਂ ਬਿਨਾਂ ਕੋਈ ਹੋਰ ਜਗ੍ਹਾ ਨਹੀਂ ਚਾਹੀਦੀ। ਆਪਣੇ ਜਿੰਨੇ ਰਿਸ਼ਤੇਦਾਰ ਨੇ ਸਾਰੇ ਆਪਣੇ ਉੱਦਾਂ ਹੀ ਨੇ ਸੜੀ ਗੱਲ ਜਾਹੀ। ਜੇ ਆਪਾਂ ਉਹਨਾਂ ਦੇ ਘਰ ਚਲੇ ਵੀ ਗਏ ਨਾ, ਉਹਨਾਂ ਦੇ ਸਾਹ ਉੱਪਰ ਦੇ ਉੱਪਰ ਹੇਠਦੇ ਹੇਠਦੇ ਰਾਇ ਰਹਿ ਜਾਣੇ ਨੇ। ਕੋਈ ਹੋਰ ਜਗ੍ਹਾ ਦੇਖੋ।
ਨਹੀਂ ਨਹੀਂ ਭਾਜੀ, ਇਹ ਮੇਰੇ ਰਿਸ਼ਤੇਦਾਰ ਇਹੋ ਜਿਹੇ ਨਹੀਂ ਹੈਗੇ, ਮੇਰੇ ਰਿਸ਼ਤੇਦਾਰ ਵਧੀਆ ਨੇ, ਉਹ ਇਹੋ ਜਿਹੇ ਨਹੀਂ ਕਰਨਗੇ। ਅਸੀਂ ਇਵੇਂ ਕਰਦੇ ਹਾਂ।
ਚਲੋ ਹੁਣ ਜੇ ਤੁਸੀਂ ਇਹੀ ਗੱਲ ਕਹਿੰਦੇ ਹੋ ਵੀ ਆਪਣੇ ਰਿਸ਼ਤੇਦਾਰ ਹੈਗੇ ਨੇ, ਵਧੀਆ ਨੇ, ਆਪਾਂ ਉਹਨਾਂ ਦੇ ਘਰੇ ਚਲੇ ਚੱਲਦੇ ਹਾਂ, ਦੇਖ ਲੈਂਦੇ ਹਾਂ ਵੀ ਆਪਣੇ ਨਾਲ ਕੀ ਕਰਦੇ ਨੇ ਉਹ।
ਮੇਰੇ ਨਾ ਚਾਚਾ ਜੀ ਨੇ, ਉਹ ਬਹੁਤ ਚੰਗੇ ਨੇ, ਮੇਰਾ ਉਹਨਾਂ ਦਾ ਬਹੁਤ ਪਿਆਰ ਆ। ਆਪਾਂ ਐਵੇਂ ਕਰਦੇ ਹਾਂ, ਮੇਰੇ ਚਾਚਾ ਜੀ ਦੇ ਘਰੇ ਚੱਲਦੇ ਹਾਂ।
ਨਹੀਂ, ਉਹਨੇ ਇਸ ਏਰੀਏ 'ਚ ਰਹਿੰਦੇ ਨਹੀਂ ਮੈਨੂੰ ਲੱਗਦਾ।
ਹਾਂ, ਇਸੇ ਏਰੀਏ 'ਚ ਰਹਿੰਦੇ ਨੇ, ਪਰ ਮੈਨੂੰ ਨਾ
ਆਪਾਂ
ਬਹੁਤ ਦੇਰ ਹੋ ਗਈ ਘਰ ਗਏ ਨੂੰ। ਐਵੇਂ ਕਰਦੇ ਇਹਨਾਂ ਨੂੰ ਪੁੱਛਣੇ ਇੱਕ ਵਾਰੀ।
ਹਾਂ, ਪਹਿਲਾਂ ਪੁੱਛ ਲੈਂਦੇ ਹਾਂ।
ਮਾੜਾ ਜਿਹਾ ਚਾਚਾ ਸ਼ਮਸ਼ੇਰ ਸਿੰਘ ਜੀ ਨਾਲ ਉਹਨਾਂ ਦਾ।
ਨਹੀਂ, ਆਪਾਂ ਇਕੱਠੇ ਚੱਲਦੇ ਹਾਂ।
ਚਲੋ।
ਚਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇੱਥੇ ਨਾ ਮੇਰੇ ਚਾਚਾ ਸ਼ਮਸ਼ੇਰ ਸਿੰਘ ਜੀ ਰਹਿੰਦੇ ਨੇ ਗਲੀ ਨੰਬਰ ਇੱਕੀ ਦੇ ਕੋਲ, ਪਰ ਮੈਨੂੰ ਸਮਝ ਨਹੀਂ ਆ ਰਹੀ ਗਲੀ ਕਿੱਥੇ ਕੁ ਆ।
ਤੁਸੀਂ ਸਿੱਧਾ ਚਲੇ ਜਾਓ ਜੀ।
ਠੀਕ ਹੈ ਜੀ।
ਸਿੱਧਾ ਜਾ ਕੇ ਦੋ ਗਲੀਆਂ ਛੱਡ ਕੇ ਤੀਜਾ ਘਰ ਉਹਨਾਂ ਦਾ।
ਠੀਕ ਜੀ, ਬਹੁਤ ਬਹੁਤ
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਆ ਜਾਓ।
ਪ੍ਰੀਤੋ, ਮੇਰਾ ਭਤੀਜਾ ਜੀਤ ਹੈ, ਚਾਰ ਪੰਜ ਦਿਨ ਹੋ ਗਏ ਉਹਦੀ ਕੋਠੀ ਦੀ ਨਿਲਾਮੀ ਹੋ ਗਈ ਹੈ। ਪਤਾ ਨਹੀਂ ਕਿੱਥੇ ਰਹਿੰਦਾ ਹੋਏਗਾ, ਕੀ ਪਰੇਸ਼ਾਨੀ 'ਚ ਹੋਏਗਾ। ਉੱਪਰੋਂ ਉਹਦੀ ਘਰ ਵਾਲੀ ਦੀ ਵੀ ਡੈਥ ਹੋ ਗਈ ਹੈ। ਪਰ ਮੈਂ ਵੀ ਬਹੁਤ ਪਰੇਸ਼ਾਨ ਹਾਂ ਕਿ ਵਿਚਾਰਾ ਕਿਹੜੇ ਹਾਲਾਤ ਦੇ ਵਿੱਚ ਕਿੱਥੇ ਰਹਿੰਦਾ ਹੋਏਗਾ।
ਉਹਦੀ ਟੈਨਸ਼ਨ ਨਾਲ ਨੀਂਦ ਨਹੀਂ ਆਉਂਦੀ। ਇਹ ਨਾ ਹੋਵੇ ਉਹਨੂੰ ਇੱਥੇ ਸੱਦ ਲਓ, ਉਹਦੀ ਟੈਨਸ਼ਨ ਘਰੇ ਪਾ ਲਓ। ਆਪਾਂ ਨਹੀਂ ਬੁਲਾਉਣਾ ਘਰੇ, ਜਿੱਥੇ ਮਰਜ਼ੀ ਜਾਵੇ।
ਫੇਰ ਵੀ ਪ੍ਰੀਤੋ ਮੇਰੇ ਭਤੀਜੇ ਹੈ, ਮੇਰਾ ਖੂਨ ਹੈ, ਦੁੱਖ ਤਾਂ ਮੈਨੂੰ ਵੀ ਬਹੁਤ ਹੈ।
ਲੱਖ ਤੁਹਾਡੇ ਭਤੀਜੇ ਨੇ, ਦੁੱਖ ਤੁਹਾਨੂੰ ਹੈਗਾ ਨਹੀਂ ਹੈਗਾ, ਪਰ ਮੈਂ ਇੱਥੇ ਨਹੀਂ ਕਿਸੇ ਨੂੰ ਆਉਣ ਦੇਣਾ। ਜਿੱਥੇ ਮਰਜ਼ੀ ਜਾਣ ਨਾ ਜਾਣ, ਪਰ ਇੱਥੇ ਨਾ ਬੁਲਾਇਓ। ਇਹ ਨਾ ਹੋਵੇ ਉਹਨਾਂ ਦਾ ਦੁੱਖ ਆਪਦੇ ਘਰੇ ਪਾ ਲਓ।
ਪਰ ਪ੍ਰੀਤੋ ਮੇਰੇ ਭਤੀਜੇ ਹੈ, ਮੇਰਾ ਖੂਨ ਹੈ, ਤੂੰ ਜਿੰਨਾ ਮਰਜ਼ੀ ਕਹਿ, ਪਰ ਮੇਰੇ ਤੋਂ ਉਹਦਾ ਦੁੱਖ ਨਹੀਂ ਦੇਖਿਆ ਜਾਂਦਾ। ਮੈਂ ਤਾਂ ਉਹਨਾਂ ਦੀ ਮਦਦ ਕਰਾਂਗਾ ਹੀ।
ਮੇਰੇ ਭਤੀਜੇ ਨੇ, ਪਰ ਅਸੀਂ ਇੱਥੇ ਨਹੀਂ ਸੱਦਣੇ ਹੈਗੇ, ਅਸੀਂ ਇੱਥੇ ਨਹੀਂ ਸੱਦਣੇ ਹੈਗੇ। ਆ ਗੇਟ ਖੜਕਿਆ, ਕੌਣ ਆ ਗਿਆ?
ਚਾਚਾ ਜੀ, ਚਾਚਾ ਜੀ, ਚਾਚਾ ਜੀ, ਸਤਿ ਸ੍ਰੀ ਅਕਾਲ।
ਤੇਰੀ ਬੰਨੇ ਚਾਚਾ ਜੀ,
ਉਹ ਹੋਰ ਵੀ ਜੀਤ, ਹੋਰ ਕਾਕਾ ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ, ਆ ਜਾ ਬਹਿ ਜਾ। ਹੋਰ ਜੀ ਸਿਆਂ ਕੀ ਹਾਲ ਚਾਲ ਨੇ ਕਾਕਾ?
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਜਸਪਾਲ ਸਿੰਘ ਜੀ ਕੀ ਹਾਲ ਚਾਲ ਨੇ?
ਤੁਹਾਡੀ ਕਿਵੇਂ ਚਾਚਾ ਜੀ? ਠੀਕ ਹੈ ਪੈਰੀ ਪੰਨੇ ਚਾਚਾ ਜੀ। ਸਿਹਤਾਂ ਕਿਵੇਂ ਆ?
ਆਨ ਪਾ ਚੜ੍ਹਦੀ ਕਲਾ ਬਾਬਾ ਜੀ।
ਹੋਰ ਜੀ ਚਾਚੀ ਜੀ, ਤੁਹਾਡੀ ਕਿਵੇਂ ਆ ਸਿਹਤ?
ਹਾਂ
ਅਸੀਂ ਠੀਕ ਆ।
ਬਹਿ ਜਾਓ, ਬਹਿ ਜਾਓ। ਹੋਰ ਚਾਚਾ ਜੀ, ਤੁਸੀਂ ਸਾਰੇ ਘਰੇ ਠੀਕ ਠਾਕ ਹੋ?
ਹਾਂ ਕਾਕਾ, ਮੈਂ ਤਾਂ ਬਹੁਤ ਠੀਕ ਹਾਂ।
ਜੀਤ ਪੁੱਤਰ, ਤੇਰੀ ਘਰ ਵਾਲੀ ਦਾ ਤਾਂ ਬਹੁਤ ਮਾੜਾ ਹੋਇਆ।
ਚਾਚੀ ਜੀ, ਰੱਬ ਦੀ ਮਰਜ਼ੀ ਦੇ ਅੱਗੇ ਕਿਹਦਾ ਜ਼ੋਰ ਆ?
ਚਾਚਾ ਜੀ, ਭਾਜੀ ਦੀ ਜਦ ਦੀ ਕੋਠੀ ਦੀ ਆਕਸ਼ਨ ਹੋਈ ਆ ਨਾ, ਅਸੀਂ ਤਾਂ ਉਜੜ ਹੀ ਗਏ। ਇੰਨਾ ਸਾਡੇ ਦਿਮਾਗ 'ਤੇ ਬੋਝ ਆ ਨਾ, ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਰੀਏ ਤਾਂ ਕੀ ਕਰੀਏ, ਕਿੱਥੇ ਜਾਈਏ। ਐਡਾ ਵੱਡਾ ਕਾਰੋਬਾਰ ਵੀਰ ਜੀ ਦਾ ਸਭ ਕੁਛ ਤਹਿਸ ਨਹਿਸ ਹੋ ਗਿਆ।
ਬਸ
ਮੇਰੇ ਦਿਮਾਗ 'ਤੇ ਬਹੁਤ ਬੋਝ ਆ, ਮੈਂ ਦੱਸ ਨਹੀਂ ਸਕਦਾ। ਉਦੋਂ।
ਸਾਨੂੰ ਤਾਂ ਐਵੇਂ ਲੱਗਦਾ ਕਿ ਜਿਵੇਂ ਸਾਡੀ ਜ਼ਿੰਦਗੀ 'ਚ ਕੋਈ ਤੂਫਾਨ ਹੀ ਆ ਗਿਆ ਹੈ।
ਉਹ ਬਈ ਜੀਤ ਕਾਕਾ, ਮੈਨੂੰ ਆਪਣੇ ਬੂਟੇ ਦਾ ਫੋਨ ਆਇਆ ਸੀ, ਉਹਨੇ ਮੈਨੂੰ ਤੇਰੀ ਸਾਰੀ ਕਹਾਣੀ ਕੋਠੀ ਦੀ ਨਿਲਾਮੀ ਤੱਕ ਦੱਸ ਦਿੱਤੀ ਹੈ। ਪਰ ਤੂੰ ਕਿਸੇ ਗੱਲ ਦੀ ਚਿੰਤਾ ਨਾ ਕਰ, ਤੇਰਾ ਚਾਚਾ ਹਲੇ ਜੀਂਦਾ, ਤੂੰ ਘਬਰਾ ਨਾ ਕਿਸੇ ਗੱਲੋਂ।
ਉਧਰੋਂ ਉਹਨਾਂ ਭੈਣ ਚਲੀ ਗਈ, ਮੈਂ ਦੀ ਉਹਦੇ ਬਿਨਾਂ ਮੇਰਾ ਹੈ ਕੌਣ ਸੀ। ਉਧਰੋਂ ਇਹਨਾਂ, ਚਲੋ ਮੇਰੀ ਸੀਗੀ, ਉਹ ਇਹਨਾਂ ਦੀ ਵਾਈਫ ਸੀ। ਇਹਨਾਂ ਦੇ ਇਹਨਾਂ ਦੇ ਉੱਤੇ ਵਿਚਾਰਿਆਂ ਦੇ ਕੀ ਬੀਤੀ ਮੈਂ ਦੱਸ ਨਹੀਂ ਸਕਦਾ।
ਉਹ ਜੀਤਿਆ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰੋ। ਜਦ ਤੱਕ ਤੁਹਾਡਾ ਕੋਈ ਰਹਿਣ ਦਾ ਇੰਤਜ਼ਾਮ ਨਹੀਂ ਹੁੰਦਾ, ਤੁਸੀਂ ਸਾਡੇ ਕੋਲ ਹੀ ਰਹੋ। ਚੱਲ ਠੀਕ ਹੈ ਪ੍ਰੀਤੋ, ਮੁੰਡੇ ਬੜੀ ਦੂਰੋਂ ਆਏ ਨੇ ਤੇ ਇਹਨਾਂ ਦੇ ਲਈ ਨਾ ਚਾਹ ਪਾਣੀ ਦਾ ਇੰਤਜ਼ਾਮ ਕਰ ਤੇ ਬਣਾ ਕੇ ਲੈ ਕੇ ਆ। ਤੇ ਹੁਣ ਫਿਰ ਜੀਤ, ਅੱਗੇ ਬਾਰੇ ਕੀ ਸੋਚਿਆ, ਕਿਵੇਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ?
ਚਾਚਾ ਜੀ, ਸਾਨੂੰ ਜਿਹੜਾ ਵੀ ਕੰਮ ਮਿਲ ਗਿਆ ਨਾ, ਅਸੀਂ ਉਹੀ ਕਰ ਲੈਣਾ ਹੈ। ਅਸੀਂ ਕਿਸੇ ਕੰਮ ਤੋਂ ਨਹੀਂ ਸ਼ਰਮਾਉਂਦੇ।
ਸਿਆਪਾ ਪਾਤਾ, ਚਾਹ ਮਾਤਾ ਇੱਥੇ ਕਰ ਹੈਂ। ਮੈਂ ਵਿਹਲੀ ਆ, ਸਾ ਰੱਖ ਲੈ ਲਿਆ ਇੱਥੇ ਇਹਨਾਂ ਨੂੰ। ਇੱਥੇ ਕੋਈ ਅਨਾਥ ਆਸ਼ਰਮ ਖੋਲ੍ਹਿਆ ਹੋਇਆ? ਇਹਨੂੰ ਮੋਟੇ ਦਿਮਾਗ ਵਾਲੇ ਬੰਦੇ ਨੂੰ ਅਕਲ ਨਹੀਂ ਆਊਗੀ ਕਦੇ ਵੀ। ਇੱਥੇ ਮੈਂ ਬੁੜੀ ਹੋ ਗਈ ਆ, ਹੁਣ ਮੈਂ ਰੋਟੀਆਂ ਪਕਾਉਣ ਜੋਗੀ ਆ? ਹੈਂ, ਆਪਦੀਆਂ ਪੱਕਦੇ ਨਹੀਂ ਦੋ ਰੋਟੀਆਂ ਮੇਰੇ ਤੋਂ। ਹੈਂ, ਇੱਥੇ ਸਾਦਾ ਆ ਜਾ ਫਲਾਨਿਆ ਆ ਜਾ, ਤੇਰੇ ਭਤੀਜੇ ਤੇ ਮੈਂ ਠੇਕਾ ਲਿਆ ਹੈ। ਜਾਨ ਸਿਆਪਾ ਪਾਇਆ ਮੇਰੀ ਜਾਨ, ਉਹੀ ਦਿਮਾਗ ਖਰਾਬ ਕਰਿਆ ਪਿਆ ਏ, ਪਾਗਲਪੁਣਾ ਕਰਦਾ। ਪਤਾ ਨਹੀਂ ਕਿੱਥੋਂ ਇਹਨੂੰ ਕਦੋਂ ਅਕਲ ਆਊਗੀ। ਚੱਲ ਮੇਰੇ ਤੋਂ ਸਿਆਪੇ ਹੁੰਦੇ ਨਾ। ਚਾਹ ਬਣਾਓ ਤਾਂ ਪੀ ਕੇ ਜਾਓ, ਤੁਰਦੇ ਲੱਗੋ। ਉਹ ਇੱਥੇ ਬਿਠਾਵਾਂ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ। ਮੇਰੇ ਤੋਂ ਨਹੀਂ ਰੱਖੇ ਰੁੱਖਿਆ ਜਾਂਦਾ ਕੋਈ ਵੀ। ਤੇਰੇ ਭਤੀਜੇ ਹੋਣਗੇ ਤੇ ਮੈਂ ਠੇਕਾ ਲਿਆ ਤੇਰੇ ਭਤੀਜਿਆਂ ਦਾ? ਆ ਚਾਹ ਪਿਆ ਤੇ ਤੋਰ ਦੇ ਇੱਥੋਂ। ਹਾਂ, ਬਿਠਾਇਆ ਇਹਨਾਂ ਨੂੰ ਇੱਥੇ, ਮੈਂ ਨਹੀਂ ਕਿਸੇ ਨੂੰ ਰੱਖ ਸਕਦੀ। ਮਸਾਂ ਮੇਰੀ ਜਾਨ ਨੂੰ ਸਭ ਖੜਿਆ ਮੇਰੇ ਤੋਂ ਨਹੀਂ ਜਾਂਦਾ, ਗੋਡੇ ਮੇਰੇ ਦੁਖਦੇ ਨੇ। ਹੈਂ, ਇੱਥੇ ਮੈਂ ਰੋਟੀਆਂ ਪਕਾਉਂਗੀ ਕਿ ਇਹਨਾਂ ਕਰਾਂਗੇ ਆਪਦੀ ਜਾਨ ਨੂੰ? ਮੈਂ ਮਸਾਂ ਮੈਂ ਰਾਤ ਬਚ- ਕੱਢਦੀ ਹਾਂ, ਸਾਰੀ ਰਾਤ ਚੀਕੀ ਜਾਂਦੀ, ਮੇਰੇ ਗੋਡੇ ਦੁਖਦੇ, ਗੋਡੇ ਦੁਖਦੇ। ਮੈਂ ਦਵਾਈ ਲਿਆਉਣੀ ਆ, ਮੇਰੀ ਗੱਲ ਸੁਣਦਾ ਨਹੀਂ। ਭਤੀਜੇ ਬੜੇ ਪਿਆਰੇ ਲੱਗਦੇ ਨੇ ਇਹਨੂੰ। ਆ ਜਾਓ, ਜਿਹੜਾ ਮੂੰਹ ਚੱਕਿਆ ਆ ਜਾਓ ਇੱਥੇ।
ਚਾਚਾ ਜੀ, ਥੋੜ੍ਹੀ ਜਿਹੀ ਹਿੰਮਤ ਕਰੋ, ਸਾਨੂੰ ਜੋ ਮਰਜ਼ੀ ਕੰਮ ਦਵਾ ਦਿਓ, ਅਸੀਂ ਉਹੀ ਕਰਨ ਨੂੰ ਤਿਆਰ ਹਾਂ।
ਬਾਕੀ ਤੁਸੀਂ ਇੱਥੇ ਰਹੋ, ਮੈਂ ਤੁਹਾਡੀ ਕੋਈ ਨਾ ਕੋਈ ਚੰਗੀ ਜੌਬ ਦਾ ਜਾਂ ਕੋਈ ਨੌਕਰੀ ਦਾ ਇੰਤਜ਼ਾਮ ਕਰਦਾ। ਬਾਕੀ ਜਦ ਤੱਕ ਨਹੀਂ ਹੁੰਦਾ, ਤੁਸੀਂ ਕਿਤੇ ਵੀ ਮਿਹਨਤ ਮਜ਼ਦੂਰੀ ਕਰ ਲਓ। ਬਾਕੀ ਉਹ ਰੱਬ ਦੇ ਰੰਗਾਂ ਨੂੰ ਕੌਣ ਜਾਣਦਾ।
ਹਾਂ ਚਾਚਾ ਜੀ, ਸਾਨੂੰ ਕੋਈ ਵੀ ਕੰਮ ਮਿਲ ਜਾਵੇ, ਅਸੀਂ ਉਹੀ ਕੰਮ ਕਰਨ ਨੂੰ ਤਿਆਰ ਹਾਂ। ਸਾਨੂੰ ਤਾਂ ਹੁਣ ਨਾ ਕੀ ਆ, ਸਾਡਾ ਪੇਟ ਦਾ ਮਸਲਾ ਬਸ।
ਜੀ ਪੁੱਤਰ, ਤੂੰ ਚਾਹ ਪੀ ਲੈ, ਪਾ ਤੂੰ ਵੀ ਪੀ। ਅੰਦਰ ਆਇਆ ਵਾ, ਜ਼ਰੂਰੀ ਕੰਮ ਆ।
ਉਹ ਹੁਣ ਤੈਨੂੰ ਕਿਹੜਾ ਜ਼ਰੂਰੀ ਕੰਮ ਪੈ ਗਿਆ? ਚੱਲ ਸੁਣ, ਸੁਣਾ ਕੀ ਕਹਿੰਦੀ ਹੈ।
ਭਾਜੀ, ਚਾਚੀ ਨੇ ਕਿਉਂ ਬੁਲਾਇਆ ਹੋਣਾ ਅੰਦਰ?
ਮੈਨੂੰ ਪਤਾ ਨਹੀਂ, ਮੈਨੂੰ ਤਾਂ ਆਪ ਕੁਝ ਠੀਕ ਜਿਹਾ ਨਹੀਂ ਲੱਗਦਾ। ਗੱਲ ਤਾਂ ਸੁਣੋ।
ਹਾਂਜੀ।
ਉਹਨਾਂ ਚਾਚੀ ਅੱਖਾਂ ਕੱਢ ਕੱਢ ਕਿਵੇਂ ਦੇਖਦੀ ਹੈ।
ਚਲੋ ਚੁੱਪ ਕਰੋ, ਦੇਖਦੇ ਹਾਂ।
ਹਾਂ ਦੱਸ, ਕਿਹੜੀ ਇਹੋ ਜਿਹੀ ਜ਼ਰੂਰੀ ਗੱਲ ਹੈ ਤੂੰ ਮੈਨੂੰ ਉੱਥੋਂ ਉਠਾ ਕੇ ਅੰਦਰ ਲੈ ਆਈ ਹੈ? ਉਹ ਮੇਰੇ ਭਤੀਜੇ ਕੀ ਸੋਚਣਗੇ ਵੀ ਚਾਚੀ ਕਿਉਂ ਲੈ ਗਈ?
ਗੱਲ ਸੁਣੋ ਮੇਰੀ, ਇਹ ਕਿੰਨੇ ਕੁ ਦਿਨ ਰਹਿਣਗੇ ਇੱਥੇ? ਇਹਨਾਂ ਨੂੰ ਕਹੋ ਚਾਹ ਪੀਓ, ਤਿੱਤਰ ਹੋ। ਮੈਂ ਤੋਂ ਇੰਨੀਆਂ ਰੋਟੀਆਂ ਨਹੀਂ ਪੱਕਦੀਆਂ, ਮੈਂ ਤਾਂ ਦੋ ਚਾਰ ਰੋਟੀਆਂ ਹੀ ਪਕਾ ਸਕਦੀ ਹਾਂ। ਇਹ ਤੁਹਾਨੂੰ ਮੇਰੀ ਆਦਤ ਦਾ ਪਤਾ ਹੀ ਆ। ਤੇ ਫਿਰ ਮੇਰੇ ਮੂੰਹ 'ਚੋਂ ਕੋਈ ਗਲਤ ਸ਼ਬਦ ਨਿਕਲ ਗਿਆ, ਫਿਰ ਆਖੋਗੇ ਮੇਰੇ ਭਤੀਜੇ ਨੂੰ ਐ ਕੁਛ ਕਹਿਤਾ। ਇਸ ਕਰਕੇ ਉਹਨਾਂ ਨੂੰ ਕਹੋ ਤਿੱਤਰ ਹੋ ਜਾਓ।
ਉਹ ਤੇਰਾ ਦਿਮਾਗ ਤਾਂ ਠੀਕ ਹੈ? ਉਹ ਮੇਰੇ ਸਕੇ ਭਤੀਜੇ ਨੇ, ਉਹਨਾਂ ਦਾ ਘਰ-ਬਾਰ ਨਿਲਾਮ ਹੋ ਗਿਆ, ਉਹ ਕੋਈ ਖੁਸ਼ੀ ਨਾਲ ਨਹੀਂ ਇੱਥੇ ਆਏ ਹੋਏ। ਤੂੰ ਹੋਰ ਹੀ ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਂਦੀ ਆਂ। ਉਹ ਕੀ ਸੋਚ ਦੇਣਗੇ? ਉਹ ਦਿਨ ਤਾਂ ਚੰਗੇ ਮਾੜੇ ਆਉਂਦੇ ਰਹਿੰਦੇ ਆ, ਉਹ ਕੋਈ ਖੁਸ਼ੀ ਨਾਲ ਨਹੀਂ ਸਾਡੇ ਘਰ ਆ ਗਏ।
ਹੁਣ ਮੈਂ ਤੁਹਾਨੂੰ ਨਾ ਪਿਆਰ ਨਾਲ ਗੱਲ ਕਰ ਰਹੀ ਹਾਂ ਤੁਹਾਡੇ ਨਾਲ, ਫਿਰ ਚੰਗੇ ਰਹੋਗੇ। ਜੇ ਮੈਂ ਉਹਨਾਂ ਦੇ ਮੂੰਹ ਤੇ ਕਹਿ ਤਾ ਫਿਰ ਕਹੋਗੇ ਮੇਰੇ ਭਤੀਜੇ ਨੂੰ ਐ ਕਹਿ ਤਾ। ਇਸ ਕਰਕੇ ਤੁਸੀਂ ਖੁਦ ਆਪ ਹੀ ਉਹਨਾਂ ਨੂੰ ਕਹਿ ਦਿਓ, ਭਾਈ ਚਾਹ ਪੀ ਤੇ ਜਾਓ ਹੁਣ ਇੱਥੋਂ।
ਉਹ ਯਾਰ ਪ੍ਰੀਤੋ, ਤੂੰ ਕਿਹੋ ਜਿਹੀ ਜਨਾਨੀ ਹੈ? ਉਹ ਮੇਰੇ ਸਕੇ ਭਤੀਜੇ ਨੇ, ਮੇਰਾ ਖੂਨ ਦਾ ਰਿਸ਼ਤਾ ਆ। ਹਲੇ ਤਾਂ ਉਹਨਾਂ ਨੂੰ ਅੱਧਾ ਘੰਟਾ ਵੀ ਨਹੀਂ ਹੋਇਆ ਆਇਆਂ ਨੂੰ ਤੇ ਤੂੰ ਹੁਣੇ ਹੀ ਤੰਗ ਆ ਗਈ ਹੈ।
ਮੇਰੀ ਗੱਲ ਸੁਣ, ਮੇਰਾ ਸਿਰ ਨਾ ਖਾ ਇੱਥੇ ਬੈਠਾ।
ਭਾਜੀ, ਚਲੋ ਚੱਲੀਏ, ਇੱਥੇ ਅਸੀਂ ਨਹੀਂ ਰਹਿ ਸਕਦੇ।
ਮੈਨੂੰ ਆਪ ਮੈਨੂੰ ਤਾਂ ਆਪ ਨਹੀਂ ਭਾਈ ਇੱਥੇ ਨਾ, ਮੈਨੂੰ ਤਾਂ ਨਾ ਹੋਰ ਤਰ੍ਹਾਂ ਦੀ ਇੱਥੇ ਫੀਲਿੰਗ ਆ ਰਹੀ ਹੈ।
ਚੁੱਪ ਕਰਕੇ ਉਹਨਾਂ ਨੂੰ ਜਾ ਕੇ ਬਾਹਰ ਦਾ ਰਸਤਾ ਦਿਖਾ ਦੇ। ਆ ਮੇਰਾ ਸਿਰ ਖਾ ਗਿਆ, ਦੁਖਣ ਲੱਗ ਗਿਆ ਸਿਰ। ਚੁੱਪ ਕਰਕੇ ਤੁਰ ਜਾ ਇੱਥੋਂ, ਉਹਨਾਂ ਨੂੰ ਬਾਹਰ ਤੋਰ ਦੇ।
ਚਲੋ ਚਲੋ ਚੱਲੀਏ।
ਪ੍ਰੀਤੋ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ, ਤੂੰ ਆਖਰ ਨੂੰ ਆਪਣਾ ਅਸਲੀ ਰੂਪ ਦਿਖਾ ਹੀ ਨਾ ਦਿੱਤਾ। ਮੈਂ ਚੱਲਿਆ। ਉਹ ਵੀ ਜੀਤ ਸਿੰਘ, ਉਹ ਪਾਲ ਸਿੰਘ, ਕੀ ਗੱਲ ਹੋ ਗਈ? ਤੁਸੀਂ ਕਾਹਨੂੰ ਚੱਲ ਪਏ ਆਪਣਾ ਬੈਗ ਚੱਕ ਕੇ? ਉਹ ਕੀ ਗੱਲ ਹੈ ਭਾਈ ਪਾਲ, ਜੀਤ, ਕੀ ਗੱਲ ਹੈ? ਤੁਸੀਂ ਬਗੈਰ ਪੁੱਛੇ ਹੀ ਉੱਠ ਕੇ ਤੁਰ ਪਏ?
ਚਾਚਾ ਜੀ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਤੁਹਾਡੇ ਘਰੇ ਕੋਈ ਕਲੇਸ਼ ਹੋਵੇ।
ਚਾਚਾ ਜੀ, ਪਤਾ ਕੀ ਗੱਲ ਹੈ, ਅਸੀਂ ਦੇਖ ਲਿਆ ਸੀਗਾ ਵੀ ਸਾਡੇ ਕਰਕੇ ਤੁਹਾਡੇ ਘਰ 'ਚ ਨਾ ਕਲੇਸ਼ ਪੈ ਰਿਹਾ। ਅਸੀਂ ਅਸੀਂ ਨਹੀਂ ਇਹ ਸੋਚਦੇ ਵੀ ਅਸੀਂ ਕਿਸੇ ਨੂੰ ਦੁੱਖ ਦੇਈਏ। ਅਸੀਂ ਆਪਣਾ ਇੰਤਜ਼ਾਮ ਕਿਤੇ ਹੋਰ ਕਰ ਲਾਂਗੇ, ਤੁਸੀਂ ਸਾਡੀ ਚਿੰਤਾ ਨਾ ਕਰੋ। ਬਾਕੀ ਉੱਪਰ ਵਾਲੇ ਨੇ ਜਿੱਥੇ ਰੱਖਣਾ, ਰੱਬ ਦੇ ਰੰਗ ਨੇ ਤਾਂ।
ਚਾਚਾ ਜੀ, ਪਤਾ ਕੀ ਹੈ, ਚਾਚੀ ਦਾ ਸੁਭਾਅ ਥੋੜ੍ਹਾ ਅੜਬ ਹੈ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਤੁਹਾਡੇ ਘਰੇ ਕਲੇਸ਼ ਹੋਵੇ। ਸਾਨੂੰ ਜਾਣ ਦਿਓ ਤੁਸੀਂ।
ਉਹ ਭਾਈ ਜੀਤ, ਤੂੰ ਆਪਣੀ ਚਾਚੀ ਦੀਆਂ ਗੱਲਾਂ ਨੂੰ ਇੰਨਾ ਸੀਰੀਅਸ ਨਾ ਲੈ, ਮੈਂ ਆਪੇ ਤੇਰੀ ਚਾਚੀ ਨੂੰ ਸਮਝਾ ਲਵਾਂਗਾ।
ਦੇਖੋ ਚਾਚਾ ਜੀ, ਅਸੀਂ ਨਾ ਸੱਚੀ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ, ਉਹ ਸਾਨੂੰ ਆਇਆਂ ਨੂੰ ਦੇਖ ਨਾ ਖੁਸ਼ ਜਿਹਾ ਨਹੀਂ ਹੈਗੇ। ਅਸੀਂ ਤੁਹਾਡੇ ਕਰਕੇ ਅਸੀਂ ਆ ਗਏ ਹਾਂ ਵੀ ਚਾਚਾ ਜੀ ਨੇ ਸਾਡੇ ਨਾਲ ਯਾਨੀ ਇੱਜ਼ਤ ਮਾਣ ਪਿਆਰ ਕਰਦੇ ਨੇ, ਪਰ ਹੁਣ ਚਲੋ ਤੁਹਾਨੂੰ ਤੁਸੀਂ ਹੁਣ ਰਹਿਣ ਦਿਓ, ਅਸੀਂ ਆਪਣਾ ਕਿਤੇ ਹੋਰ ਦੇਖ ਲੈਂਦੇ ਹਾਂ।
ਚਾਚਾ ਜੀ, ਹੁਣ ਤੁਸੀਂ ਸਾਨੂੰ ਜਾਣ ਦਿਓ, ਅਸੀਂ ਫੇਰ ਆਵਾਂਗੇ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ।
ਠੀਕ ਹੈ, ਜੀਂਦੇ ਰਹੋ, ਖੁਸ਼ ਰਹੋ।
ਲੈ ਵਿਕ ਗਿਆ ਮੇਰੇ ਭਰਾ ਦਾ ਘਰ, ਨਿਲਾਮ ਹੋ ਗਿਆ। ਤੂੰ ਖੁਸ਼ ਹੋ ਗਈ? ਤੇਰੇ ਮਨ ਨੂੰ ਸਕੂਨ ਆ ਗਿਆ ਹੁਣ?
ਮੈਨੂੰ ਕੋਈ ਚਾਅ ਨਹੀਂ ਸੀਗਾ। ਮੈਨੂੰ ਤੇਰੇ ਭਰਾ ਦੇ ਘਰ ਦੀ ਨਿਲਾਮੀ ਦੀ ਕੋਈ ਖੁਸ਼ੀ ਨਹੀਂ ਹੈਗੀ। ਜੇ ਅੱਜ ਉਹਦੇ ਘਰ ਦੀ ਨਿਲਾਮੀ ਹੋਈ ਹੈ ਨਾ, ਉਹ ਆਪ ਦੇ ਘਰ ਦਾ ਖੁਦ ਜ਼ਿੰਮੇਵਾਰ ਆਪ ਆ ਉਹ।
ਜ਼ਿਆਦਾ ਬਕਵਾਸ ਨਾ ਕਰ। ਅੱਜ ਤੋਂ ਬਾਅਦ ਤੇਰਾ ਮੇਰਾ ਰਿਸ਼ਤਾ ਖਤਮ। ਤੂੰ ਮੈਨੂੰ ਨਾ ਬੁਲਾਈ, ਮੈਂ ਤੈਨੂੰ ਨਹੀਂ ਬੁਲਾਉਣਾ।
ਮੈਨੂੰ ਬੁਲਾ ਭਲਾ ਨਾ ਬੁਲਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਵੀ ਤੇਰੇ ਨਾਲ ਰਹਿਣਾ ਖੁਸ਼ ਨਹੀਂ ਹੈਗੀ। ਮੈਂ ਵੀ ਨਹੀਂ ਰਹਿ ਕੇ ਤੇਰੇ ਨਾਲ ਖੁਸ਼। ਤੈਨੂੰ ਬੁਲਾਉਂਦਾ ਕੌਣ ਆ?
ਉਹ ਨਹੀਂ ਰਹਿਣਾ ਨਾ ਸਹੀ, ਮੇਰਾ ਵੀ ਗੱਡਾ ਨਹੀਂ ਖੜਾ ਤੇਰੇ ਬਿਨਾ। ਮੇਰੇ ਕੋਲ ਵੀ ਹਾਂ, ਫਿਰ ਜਾ ਫਿਰ।
ਮੇਰਾ ਕਿਹੜਾ ਖੜਾ ਵਾ? ਚੱਲੀ ਆ ਮੈਂ ਤਾਂ ਪੇਕੇ ਨੂੰ, ਮੇਰੀ ਤਾਂ ਭੈਣ ਆਈ ਬੈਠੀ ਆ, ਤੂੰ ਰਹਿ ਆਪਦੇ ਭਰਾਵਾਂ ਕੋਲੇ।
ਮੈਂ ਤਾਂ ਰਹੂੰਗਾ ਹੀ ਆ, ਮੇਰੇ ਭਰਾ ਨੇ।
ਰਹਿ ਰਹਿ, ਮੈਂ ਵੀ ਚੱਲੀ ਆ, ਮੇਰੀ ਵੀ ਭੈਣ ਆਈ ਬੈਠੀ ਆ, ਮੈਂ ਨਹੀਂ ਨਾਲ ਜਾਣਾ।
ਉਹ ਤੂੰ ਤਾਂ ਹੁਣ ਜਾਣਾ ਹੀ ਜਾਣਾ, ਤੇਰੇ ਕੋਲ ਪੈਸੇ ਜਿਉਂ ਆ ਗਏ ਹੈ।
ਹਾਂ, ਪੈਸੇ ਤਾਂ ਮੇਰੇ ਕੋਲੇ ਵੀ ਨਹੀਂ ਪੈਸੇ ਨਾ ਤੇਰੇ ਕੋਲੇ। ਤੂੰ ਵੀ ਮਲੰਗ ਤੇ ਮੈਂ ਵੀ ਮਲੰਗ। ਮੈਂ ਤੇਰੇ ਕੋਲ ਕੀ ਇੱਥੇ ਰੋਕੜੀਆਂ ਖਾਣੀਆਂ ਨੇ ਹੁਣ?
ਮੇਰੇ ਰੁਪਈਏ ਤੂੰ ਹੀ ਸਾਂਭ ਕੇ ਬੈਠੀ ਆ, ਮੈਨੂੰ ਸਭ ਪਤਾ।
ਮੈਂ ਕੋਈ ਨਹੀਂ ਸਾਂਭ ਕੇ ਬੈਠੀ।
ਹਾਂ, ਹੋਰ ਕੌਣ ਕਿਹਨੇ ਸਾਂਭਿਆ?
ਖਵਾ ਪਰ ਆਇਆ ਨੂੰ ਪਈ, ਮੈਂ ਤਾਂ ਉਦੋਂ ਦੀ ਰੌਲਾ ਪਾਉਣੀ ਹੁੰਦੀ ਆ, ਪੈਸੇ ਸਾਂਭ ਲਓ, ਹਿੱਸਾ ਲੈ ਲਓ, ਸਿੱਧਰੇ ਜ਼ਮੀਨ ਚੋਂ ਹਿੱਸਾ ਲੈ ਲਓ, ਘਰ-ਬਾਰ ਚੋਂ ਹਿੱਸਾ ਲੈ ਲਓ, ਡੰਗਰ ਵੱਛੇ ਚੋਂ ਹਿੱਸਾ ਲੈ। ਮੇਰੀ ਮੰਨੀ ਆ ਕਿਸੇ ਨੇ?
ਉਹ ਜਿਹੜਾ ਬਾਪੂ ਇੰਨੇ ਥੈਲੇ ਭਰ ਕੇ ਨੋਟ ਦੇ ਕੇ ਗਿਆ ਸੀ, ਉਹ ਤਾਂ ਤੇਰੇ ਕੋਲੇ ਹੀ ਨੇ।
ਉਹ ਤੇਰੇ ਘਰ 'ਚ ਪਏ ਹੋਣਗੇ, ਤੇਰੇ ਘਰ 'ਚ ਪਏ ਹੋਣਗੇ। ਠੀਕ ਹੈ ਨਾ?
ਘਰ 'ਚ ਤੇ ਕਿ ਘਰ ਮੇਰਾ ਹੀ ਆ ਫਿਰ ਜੀ 'ਚ ਪਏ ਆ।
ਹਾਂ, ਮੇਰੀ ਤਾਂ ਭੈਣ ਆਈ ਬੈਠੀ ਆ, ਮੈਨੂੰ ਤਾਂ ਦੇ ਤਲਾਕ, ਮੈਂ ਤਾਂ ਆਪਣੀ ਭੈਣ ਨਾਲ ਚੱਲੀ ਆਂ, ਤੂੰ ਆਪਣੇ ਭਰਾਵਾਂ ਕੋਲੇ ਬੈਠ ਕੇ ਖਾ ਰੋਟੀਆਂ। ਪਹਿਲਾਂ ਮੈਂ ਆਪਣਾ ਘਰ ਦੇਖਣਾ, ਫਿਰ ਆਪਣੇ ਬੱਚੇ ਦੇਖਣੇ ਆ, ਮੈਂ ਬ- ਬਾਅਦ ਚ ਦੁਨੀਆ ਰਿਸ਼ਤੇਦਾਰੀ ਬਾਅਦ ਚ ਦੀ ਆ।
ਤੈਨੂੰ ਪਤਾ ਮੇਰੇ ਭਰਾ ਦੇ ਘਰ ਦੀ ਨਿਲਾਮੀ ਕਿੱਦਾਂ ਹੋਈ ਆ? ਜਿਹੜੇ ਬੰਦਿਆਂ ਕੋਲੇ ਅਸੀਂ ਹੱਥ ਜੋੜ ਕੇ ਪੈਸੇ ਲੈਣ ਗਏ ਸੀ, ਉਹਨਾਂ ਨੇ ਆ ਕੇ ਨਿਲਾਮੀ 'ਚ ਬੋਲੀ ਲਾਈ ਆ। ਸਾਨੂੰ ਤਾਂ ਕਹਿੰਦੇ ਸੀ ਸਾਡੇ ਕੋਲ ਪੰਦਰਾਂ ਵੀਹ ਲੱਖ ਹੀ ਆ, ਉਹਨਾਂ ਨੇ ਇੱਕ ਕਰੋੜ ਤੋਂ ਉੱਤੇ ਦੀ ਬੋਲੀ ਲਾਤੀ ਆ ਕੇ।
ਹੁਣ ਤਾਂ ਉਹਨਾਂ ਦੇ ਘਰ ਨੂੰ ਤਾਲਾ ਲੱਗ ਗਿਆ, ਹੁਣ ਉਹ ਕਿੱਥੇ ਗਏ ਨੇਗੇ?
ਪਤਾ ਨਹੀਂ ਕਿੱਥੇ ਗਿਆ, ਪਰ ਮੈਨੂੰ ਕਹਿੰਦਾ ਸੀ ਮੇਰੇ ਕੋਲ ਰਹਿਣ ਦੀ ਜਗ੍ਹਾ ਹੈਗੀ ਆ। ਹੁਣ ਮੈਂ ਕੱਲ੍ਹ ਨੂੰ ਫੋਨ ਕਰਕੇ ਉਹਨੂੰ ਪੁੱਛੂ ਕਿੱਥੇ ਆ ਉਹ।
ਉਹ ਹੋਰ ਵੀ ਸਿੱਧਰਿਆ, ਕਿਵੇਂ ਆ?
ਠੀਕ ਆ ਬਾਈ, ਤੂੰ ਠੀਕ ਆ?
ਹਾਂ ਵਧੀਆ, ਤੂੰ ਸੁਣਾ ਕਿਵੇਂ ਚੱਲ ਰਿਹਾ ਕੰਮ ਕਾਰ ਤੇਰਾ?
ਵਧੀਆ। ਆ ਖੇਤ ਕੰਮ ਕਰ ਰਹੇ ਸੀਗੇ।
ਅੱਛਾ।
ਹਾਂਜੀ।
ਉਹ ਸਿੱਧਰਿਆ, ਮੈਨੂੰ ਪਤਾ ਲੱਗਿਆ ਜੀਤੇ ਦੀ ਕੋਠੀ ਨਿਲਾਮ ਹੋ ਗਈ ਆ,
ਅੱਛਾ, ਜੀਤੇ ਦੀ ਕੋਠੀ ਨਿਲਾਮ ਹੋ ਗਈ, ਇਹ ਤਾਂ ਬੜਾ ਮਾੜਾ ਕੰਮ ਹੋਇਆ।
ਨਾਲੇ ਮਿੰਦੋ ਭਾਬੀ ਪੂਰੀ ਹੋ ਗਈ ਆ।
ਚੰਗਾ ਹੋਇਆ ਮਿੰਦੋ ਭਾਬੀ ਰੱਬ ਕੋਲੇ ਚਲੇ ਗਈ, ਮੈਂ ਤਾਂ ਪਹਿਲਾਂ ਅਰਦਾਸਾਂ ਕਰਦਾ ਸੀ ਰੱਬ ਨੂੰ।
ਸਿੱਧਰਿਆ, ਮੈਨੂੰ ਲੱਗਦਾ ਜੀਤਾ ਹੁਣ ਆਪਣੇ ਕੋਲ ਆਊਗਾ ਤੇ ਆਪਣੇ ਕੋਲੋਂ ਹਿੱਸਾ ਮੰਗੂਗਾ।
ਮੈਂ ਹਿੱਸਾ ਨਹੀਂ ਦੇਣਾ, ਮੈਨੂੰ ਮਿੰਦੋ ਭਾਬੀ ਨੇ ਬੈਲਟਾਂ ਨਾਲ ਕੁੱਟਿਆ ਸੀ।
ਉਹ ਯਾਰ ਪੁਰਾਣੀਆਂ ਗੱਲਾਂ ਛੱਡ, ਹੁਣ ਤੂੰ ਮੈਨੂੰ ਇਹ ਦੱਸ ਵੀ ਜੀਤੇ ਦੀ ਕੋਈ ਮਦਦ ਕਰਨੀ ਹੈ ਕਿ ਰਹਿਣ ਦੀਏ?
ਮੀਤੇ ਬਾਈ, ਜੇ ਜੀਤਾ ਬਾਈ ਆ ਵੀ ਗਿਆ ਨਾ, ਮੈਂ ਤਾਂ ਉਹਨੂੰ ਦੇਖ ਕੇ ਲੁਕ ਜਾਣਾ, ਮੈਂ ਤਾਂ ਲੱਭਣਾ ਹੀ ਨਹੀਂ ਉਹਨੂੰ। ਮੈਂ ਕੁਛ ਨਹੀਂ ਦੇ ਸਕਦਾ, ਨਾ ਮੈਂ ਉਹਦੀ ਮਦਦ ਕਰ ਸਕਦਾ ਕੁਛ।
ਚੱਲ ਚੰਗਾ, ਜੇ ਤੂੰ ਕੁਛ ਨਹੀਂ ਦੇ ਸਕਦਾ ਨਾ, ਮੇਰੇ ਕੋਈ ਬੈਂਕ ਦੇ ਵਿੱਚ ਖਾਤੇ ਨਹੀਂ ਖੁੱਲੇ ਵੀ ਲੱਖਾਂ ਰੁਪਈਆ ਪਿਆ ਉੱਥੇ, ਠੀਕ ਹੈ ਕਿ ਨਹੀਂ? ਮੇਰੇ ਵੀ ਹੱਥ ਖੜੇ ਆ ਫਿਰ।
ਮੈਂ ਤਾਂ ਨਾਲ ਦਿਆਂ ਨੂੰ ਕਹਿ ਦੇਣਾ ਵੀ ਮੇਰੇ ਬਾਰੇ ਦੱਸਿਓ ਨਾ ਵੀ ਪਤਾ ਨੀ ਕਿੱਧਰ ਗਿਆ ਕਿੱਧਰ ਨਹੀਂ ਗਿਆ।
ਚੱਲ ਠੀਕ ਆ, ਮੈਂ ਹੁਣ ਚੱਲਦਾ ਫਿਰ।
ਚੱਲ ਮੀਤੇ ਬਾਈ, ਮੈਂ ਵੀ ਚੱਲਦਾ, ਕਿਤੇ ਜੀਤਾ ਇੱਥੇ ਆ ਵੀ ਨਾ ਜਾਵੇ।
ਚੱਲ ਠੀਕ ਆ, ਠੀਕ ਆ ਫਿਰ। ਚੰਗਾ।
ਵਾਹ ਮੈਨੇਜਰ ਸਾਹਿਬ ਵਾਹ, ਸੱਠ ਲੱਖ ਦੀ ਕੋਠੀ ਇੱਕ ਕਰੋੜ ਚਾਲੀ ਲੱਖ ਦੀ ਵੇਚਤੀ। ਬਈ ਵਾਹ ਬਈ ਵਾਹ, ਬਹੁਤ ਵਧੀਆ ਕੰਮ ਕਰਤਾ ਮੈਨੇਜਰ ਸਾਹਿਬ ਤੁਸੀਂ।
ਜਿਹੜਾ ਬੈਂਕ ਨੇ ਲੱਖਾਂ ਰੁਪਏ ਦਾ ਪ੍ਰੋਫਿਟ ਕੀਤਾ ਹੈ, ਇਹ ਸਾਰਾ ਤੁਹਾਡੀ ਸਹਿਮਤੀ ਦੇ ਨਾਲ ਹੀ ਹੋਇਆ।
ਜੇ ਮੈਂ ਇੱਕ ਕਰੋੜ ਪੱਚੀ ਲੱਖ ਦੀ ਬੋਲੀ ਨਾ ਦਿੰਦਾ ਨਾ, ਤਾਂ ਉਹ ਸਰਦਾਰ ਨੇ ਇੱਕ ਕਰੋੜ ਚਾਲੀ ਲੱਖ ਦੀ ਬੋਲੀ ਨਹੀਂ ਸੀ ਦੇਣੀ। ਮੇਰਾ ਤਾਂ ਬੋਲੀ ਦੇ ਦੇ ਕੇ ਆ ਗਲਾ ਹੀ ਰਹਿ ਗਿਆ।
ਉਹ ਕੀ ਗੱਲ ਕਰੀ ਜਾਂਦਾ ਤੂੰ ਸਰਪੰਚਾ? ਜੇ ਮੈਂ ਇੱਕ ਕਰੋੜ ਤੀਹ ਲੱਖ ਦੀ ਬੋਲੀ ਨਾ ਦਿੰਦਾ ਤੇ ਉਸ ਸਰਦਾਰ ਨੇ ਇੱਕ ਕਰੋੜ ਚਾਲੀ ਲੱਖ ਦੀ ਬੋਲੀ ਨਹੀਂ ਦੇਣੀ ਸੀ। ਇਹ ਮੇਰੇ ਕਰਕੇ ਹੀ ਇੱਕ ਕਰੋੜ ਚਾਲੀ ਲੱਖ ਦੀ ਬੋਲੀ ਲੱਗੀ ਹੈ।
ਹਾਂਜੀ ਹਾਂਜੀ ਪ੍ਰਧਾਨ ਜੀ, ਤੁਸੀਂ ਬਿਲਕੁਲ ਠੀਕ ਹੀ ਕਹਿੰਦੇ ਹੋ।
ਉਹ ਮੈਨੇਜਰ ਸਾਹਿਬ, ਜਿਹੜੇ ਪਲਾਨ ਦੇ ਹਿਸਾਬ ਨਾਲ ਤੁਸੀਂ ਸਾਡੇ ਨਾਲ ਗੱਲ ਕੀਤੀ ਹੈ ਨਾ, ਉਹ ਸਾਨੂੰ ਸਾਰਿਆਂ ਨੂੰ ਪੈਸੇ ਦਵਾਓ।
ਜੀ, ਪਲਾਨ ਦੇ ਮੁਤਾਬਕ। ਪ੍ਰਧਾਨ ਸਾਹਿਬ, ਜਿਹੜੇ ਹੋਰ ਲੋਕੀ ਨਵੇਂ ਆ ਕੇ ਬੈਠੇ ਨਾ, ਉਹਨਾਂ ਨਾਲੋਂ ਪੰਜ ਲੱਖ ਤੁਸੀਂ ਵਧਾ ਕੇ ਬੋਲੀ ਬੋਲਣੀ ਹੈ। ਜੇ ਕੋਈ ਅੱਸੀ ਲੱਖ ਕਹੂਗਾ ਤੇ ਤੁਸੀਂ ਪੰਜ ਵਧਾ ਕੇ ਕਹਿਣਾ ਹੈ। ਜੇ ਕੋਈ ਪਚਾਸੀ ਕਹੂ ਤੇ ਤੁਸੀਂ ਨੱਬੇ ਕਹਿਣਾ ਹੈ। ਇਹ ਹੁਣ ਤੁਸੀਂ ਦੇਖੋ, ਪੰਜ ਪੰਜ ਵਧਾ ਕੇ ਹੀ ਕਹਿਣਾ ਜੀ, ਪਰ ਕੋਠੀ ਨਹੀਂ ਖਰੀਦਣੀ। ਕੋਠੀ ਆਪਾਂ ਮਹਿੰਗੀ ਤੋਂ ਮਹਿੰਗੀ ਵੇਚਣੀ, ਜਿੰਨੀ ਮਹਿੰਗੀ ਵਿਕੇ ਉਨਾ ਹੀ ਫਾਇਦਾ ਸਾਨੂੰ। ਇਹਦੇ ਬਦਲੇ ਮੈਂ ਤੁਹਾਨੂੰ ਵੀਹ ਪਰਸੈਂਟ ਕਮਿਸ਼ਨ ਦਵਾਉਂਗਾ, ਠੀਕ ਹੈ ਜੀ?
ਮੈਨੇਜਰ ਸਾਹਿਬ, ਨਾ ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ, ਤੇ ਸਾਨੂੰ ਤੁਹਾਡੀ ਡੀਲ ਮਨਜ਼ੂਰ ਹੈ।
ਉਹ ਹਾਂ, ਜਿਹੜਾ ਤੁਹਾਡਾ ਲੱਖ ਲੱਖ ਰੁਪਇਆ ਬਣਦਾ ਨਾ, ਉਹ ਮੈਂ ਬੈਂਕ ਵੱਲੋਂ ਤੁਹਾਨੂੰ ਦਵਾ ਦਿਆਂਗਾ, ਤੁਸੀਂ ਉਹਦੀ ਕੋਈ ਟੈਨਸ਼ਨ ਨਾ ਲਓ।
ਮੈਨੇਜਰ ਸਾਹਿਬ, ਲੱਖ ਲੱਖ? ਉਹ ਸੱਠ ਲੱਖ ਦੀ ਕੋਠੀ ਅਸੀਂ ਇੱਕ ਕਰੋੜ ਚਾਲੀ ਲੱਖ ਦੀ ਵਿਕਾਈ ਹੈ ਤੇ ਸਾਨੂੰ ਲੱਖ ਲੱਖ, ਇਹ ਸਾਨੂੰ ਗੱਲ ਜਚੀ ਨਹੀਂ। ਓਏ ਸਾਡੀਆਂ ਬੋਲੀਆਂ ਕਰਕੇ ਉਸ ਦੀ ਘਰ ਵਾਲੀ ਦੀ ਡੈਥ ਹੋ ਗਈ। ਜੇ ਮੈਂ ਚਾਹੁੰਦਾ ਨਾ, ਜੀਤੇ ਨੂੰ ਇੱਕ ਕਰੋੜ ਰੁਪਇਆ ਦੇ ਕੇ ਇਹ ਨਿਲਾਮੀ ਮੈਂ ਰੁਕਵਾ ਸਕਦਾ ਸੀ, ਪਰ ਮੈਂ ਇਦਾਂ ਨਹੀਂ ਕੀਤਾ। ਜੇ ਸਾਡੇ ਨਾਲ ਬੇਈਮਾਨੀ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਦਾ ਅੰਜਾਮ ਚੰਗਾ ਨਹੀਂ ਹੋਵੇਗਾ।
ਉਹ ਮੈਨੇਜਰਾ, ਜੇ ਦੋ ਦਿਨਾਂ 'ਚ ਸਾਡੇ ਪੈਸੇ ਨਾ ਨਾ ਮਿਲੇ ਤਾਂ ਫਿਰ ਸਾਨੂੰ ਕੁਝ ਕਰਨਾ ਹੀ ਪੈਣਾ, ਯਾਦ ਰੱਖੀ।
ਦੇਖੋ ਜੀ, ਟੈਨਸ਼ਨ ਨਾ ਲਓ, ਮੈਂ ਆਪਣੇ ਚੀਫ ਸਾਹਿਬ ਨਾਲ ਗੱਲ ਕਰਕੇ ਤੇ ਤੁਹਾਨੂੰ ਦੱਸਦਾ।
ਹਾਂ ਮੈਨੇਜਰਾ, ਜਿਹਨੇ ਵੀ ਸਾਡੇ ਨਾਲ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ ਨਾ, ਅਸੀਂ ਉਹਦੀ ਘੁੱਗੀ ਘੈਂ ਕੀਤੀ ਆ।
ਜੀ ਮੈਂ ਹੁਣ ਚੱਲਦਾ, ਮੈਨੂੰ ਲੱਗਦਾ ਘੜੀ ਦੀਆਂ ਸੂਈਆਂ ਪੁੱਠੀਆਂ ਚੱਲਣ ਲੱਗ ਗਈਆਂ, ਤੇ ਮੈਂ ਤੁਹਾਡਾ ਕੰਮ ਦੋ ਦਿਨਾਂ 'ਚ ਹੀ ਕਰਾ ਦਿਆਂਗਾ।